ਸਤਿ ਸ਼੍ਰੀ ਅਕਾਲ ਦੋਸਤੋ, Swag Punjab Tv ਦੇਖ ਰਹੇ ਹੋ ਤੁਸੀਂ ਤੇ Bhai Amritpal Singh ਜੋ ਕਿ ਪਿਛਲੇ ਦੋ ਸਾਲ ਦੇ ਕਰੀਬ ਸਮੇਂ ਤੋਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਤੇ ਉੱਥੇ ਹੀ ਉਹ ਐਮਪੀ ਵੀ ਜੇਲ੍ਹ ਦੇ ਵਿੱਚ ਹੀ ਬੈਠੇ ਬਣਾਏ ਲੋਕਾਂ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਬਣਾਏ ਗਏ, ਪਰ ਹੁਣ ਤੱਕ ਉਹਨਾਂ ਨੂੰ ਪਾਰਲੀਮੈਂਟ ਦਾ ਇੱਕ ਵੀ ਸੈਸ਼ਨ ਅਟੈਂਡ ਨਹੀਂ ਕਰਨ ਦਿੱਤਾ ਗਿਆ, ਜਦਕਿ Bhai Amritpal Singh ਤੇ ਐਨਐਸਏ ਲੱਗੀ ਹੈ। ਜਦਕਿ ਇੱਕ ਹੋਰ ਜੋ ਜੇਲ੍ਹ ਦੇ ਵਿੱਚ ਐਮਪੀ ਬਣੇ ਹਨ ਡਾਕਟਰ ਰਸ਼ੀਦ, ਜਿਨ੍ਹਾਂ ਤੇ ਕਿ ਟਾਡਾ ਲੱਗੀ ਹੈ, ਜੋ ਕਿ ਐਨਐਸਏ ਤੋਂ ਵੀ ਵੱਧ ਖਤਰਨਾਕ ਹੈ, ਉਹਨਾਂ ਨੂੰ ਪਾਰਲੀਮੈਂਟ ਦਾ ਸੈਸ਼ਨ ਜੋ ਅਟੈਂਡ ਕਰਨ ਦੀ ਇਜਾਜ਼ਤ ਦਿੱਤੀ ਗਈ ਤੇ Bhai Amritpal Singh ਨੂੰ ਜੋ ਅਟੈਂਡ ਨਹੀਂ ਕਰਨ ਦਿੱਤਾ ਗਿਆ। ਉਸ ਮਾਮਲੇ ਤੇ ਉਹਨਾਂ ਦੇ ਜੋ ਜਥੇਬੰਦੀ ਵਾਰਿਸ ਪੰਜਾਬ ਦੇ ਲੀਗਲ ਐਡਵਾਈਜ਼ਰ ਅਤੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜੋ ਅਹਿਮ ਮੈਂਬਰ ਅਤੇ ਸੀਨੀਅਰ ਵਕੀਲ ਇਮਾਨ ਸਿੰਘ ਖਾਰਾ ਵੱਲੋਂ ਇਸ ਮਾਮਲੇ ਤੇ ਖੁਲਾਸੇ ਕੀਤੇ ਗਏ ਨੇ ਕਿ ਜੇਲ੍ਹ ਦੇ ਵਿੱਚ ਬੈਠੇ ਬੈਠੇ ਤਾਂ ਲੋਕਾਂ ਨੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੱਕ ਬਣਾ ਦਿੱਤੇ ਨੇ। ਤੇ ਇਸ ਮਾਮਲੇ ਤੇ ਹੋਰ ਕੀ ਕਿਹਾ, ਆਓ ਤੁਸੀਂ ਵੀ ਸੁਣੋ, ਕਿਉਂਕਿ ਲੋਕਾਂ ਦੇ ਵਿੱਚ ਵੀ ਇੱਕ ਗੱਲ ਚਰਚਾ ਦੇ ਵਿੱਚ ਹੈ ਕਿ Bhai Amritpal Singh ਜੇਕਰ ਹੁਣ ਵੀ ਬਾਹਰ ਜੇਲ੍ਹ ਤੋਂ ਨਾ ਕੱਢੇ ਗਏ ਤਾਂ ਲੋਕ ਉਹਨਾਂ ਨੂੰ ਐਮਪੀ ਦੇ ਵਾਂਗ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਪੰਜਾਬ ਬਣਾਉਣਗੇ। ਕੀ ਤੁਹਾਨੂੰ ਵੀ ਲੱਗਦਾ ਹੈ ਕਿ ਵਾਕਈ ਇਹ ਜ਼ਮੀਨੀ ਹਕੀਕਤ ਹੋ ਸਕਦੀ ਹੈ ਜਾਂ ਫਿਰ ਲੋਕਾਂ ਦੇ ਇੱਕ ਖਿਆਲੀ ਪੁਲਾਓ ਕਹਿ ਸਕਦੇ ਹੋ? ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਤੇ ਆਓ ਦੇਖੋ ਇਸ ਮੌਕੇ ਐਡਵੋਕੇਟ ਇਮਾਨ ਸਿੰਘ ਖਾਰਾ ਨੇ ਕੀ ਕਿਹਾ।
ਹਾਂ,
ਆਪਾਂ ਵਾਲੀਆ ਸਾਹਿਬ ਇਤਿਹਾਸ ਤੋਂ ਵਾਂਝੇ ਨਾ ਹੋਈਏ। ਇਹ ਤਾਂ ਦੇਖੋ, ਜਿਹੜੇ ਬੰਦੇ ਦੀ ਚੜ੍ਹਤ ਹੁੰਦੀ ਹੈ ਉਹਨੂੰ ਜੇਲ੍ਹ 'ਚ ਜਾਣਾ ਪੈਂਦਾ। ਤੁਸੀਂ ਆਪਣੇ ਗਵਾਂਢੀ ਮੁਲਕ 'ਚ ਦੇਖ ਲਓ, ਉਹਨਾਂ ਦੇ ਜਿਹੜਾ ਕੋਈ ਰਾਸ਼ਟਰਪਤੀ ਪ੍ਰਧਾਨ ਮੰਤਰੀ ਬਣਦਾ, ਨਾਲ ਦੀ ਨਾਲ ਜੇਲ੍ਹ 'ਚ ਡੱਕ ਦਿੰਦੇ ਨੇ।
ਓਕੇ, ਹੂੰ
ਕਿੰਨੇ ਹੋਰ ਲੀਡਰ ਨੇ ਹਿੰਦੁਸਤਾਨ ਦੇ ਵਿੱਚ, ਉਹ ਜੇਲ੍ਹਾਂ ਕੱਟ ਕੇ ਆਏ ਨੇ।
ਹੂੰ ਹੂੰ
ਤਾਂ ਦੇਖੋ, ਮੇਰੇ ਹਿਸਾਬ ਦੇ ਨਾਲ ਤਾਂ ਜੇਲ੍ਹ ਕੱਟਣੀ ਨਾਲ ਤਾਂ ਕੋਈ ਬੰਦੇ ਨੂੰ ਐਂ ਤਾਂ ਨਹੀਂ ਕੋਈ ਦੋਸ਼ੀ ਹੋ ਜਾਂਦਾ, ਫਾਹਾ ਲਾ ਦੇਣਾ ਚਾਹੀਦਾ ਬੰਦੇ ਨੂੰ। ਤੁਸੀਂ ਦੇਖੋ ਵੀ ਨਾਲੇ ਉਹ ਪ੍ਰੀਵੈਂਟਿਵ ਡਿਟੈਂਸ਼ਨ ਹੈ, ਮਤਲਬ ਕਿ ਪ੍ਰੀਵੈਂਟਿਵ ਡਿਟੈਂਸ਼ਨ ਵਾਲੀਆ ਸਾਹਿਬ ਉਹ ਚੀਜ਼ ਹੁੰਦੀ ਹੈ ਜਿਸ ਤੇ ਕੋਈ ਬੰਦੇ ਤੇ ਦੋਸ਼ ਸਿੱਧ ਨਹੀਂ ਹੁੰਦਾ। ਜਿਵੇਂ ਕਿ ਉੱਨੀ ਸੌ ਅੱਸੀ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਮੀਸਾ ਲਾਈ ਸੀ ਉੱਨੀ ਸੌ ਸਤੱਤਰ ਦੇ ਉਦੋਂ ਐਮਰਜੈਂਸੀ ਦੇ ਦੌਰਾਨ, ਜਿੰਨੇ ਉਦੋਂ ਇੰਦਰਾ ਗਾਂਧੀ ਦੇ ਵਿਰੋਧ ਕਰਨ ਵਾਲੇ ਲੀਡਰ ਸਾਰਿਆਂ ਤੇ ਮੀਸਾ ਲੱਗੀ ਸੀ।
ਇੱਕ ਦੂਜਾ ਪਾਰਟ ਵੀ ਹੁੰਦਾ। ਹਾਂ,
ਉਦੋਂ ਇੰਦਰਾ ਗਾਂਧੀ ਨੇ ਉੱਨੀ ਸੌ ਅੱਸੀ ਤੋਂ ਬਾਅਦ ਐਨਐਸਏ ਬਣਾ ਦਿੱਤਾ।
ਪਰ ਤੁਸੀਂ ਹਾਂ, ਪ੍ਰੀਵੈਂਟਿਵ ਡਿਟੈਂਸ਼ਨ ਦਾ ਭਾਵ ਤੁਸੀਂ ਮੈਨੂੰ ਮੈਨੂੰ ਬਿਹਤਰ ਤਰੀਕੇ ਨਾਲ ਸਮਝਾ ਦਿਓ।
ਤਾਂ ਦੇਖ ਲਓ ਜੀ, ਇਹ ਪ੍ਰੀਵੈਂਟਿਵ ਡਿਟੈਂਸ਼ਨ ਹੈ। ਬੜੇ ਵੱਡੇ ਅਕਾਲੀ ਲੀਡਰ ਨੂੰ ਜੋਧਪੁਰ ਦੀਆਂ ਜੇਲ੍ਹਾਂ 'ਚ ਰੱਖਿਆ ਗਿਆ, ਨਾਗਾਲੈਂਡ, ਮਿਜ਼ੋਰਮ ਦੀਆਂ ਜੇਲ੍ਹਾਂ 'ਚ ਰਹੇ ਨੇ, ਕਿਉਂਕਿ ਸੰਘਰਸ਼ ਕਰਦੇ ਸੀ ਉਹ।
ਹਾਂ ਹਾਂ,
Bhai Amritpal Singh ਨੇ ਪੰਜਾਬ ਦੀ ਖਾਤਰ ਆਵਾਜ਼ ਚੁੱਕੀ, ਨਸ਼ਿਆਂ ਦੇ ਖਿਲਾਫ ਆਵਾਜ਼ ਚੁੱਕੀ, ਅੰਮ੍ਰਿਤ ਛਕਾਇਆ।
ਕੌਣ ਰੋਕ ਰਿਹਾ ਉਹਨਾਂ ਨੂੰ? ਰੋਕ ਤੁਸੀਂ ਦੱਸੋ ਮੈਨੂੰ।
ਤੁਸੀਂ ਇਤਿਹਾਸ ਤੋਂ ਮੇਰੀ ਗੱਲ ਸੁਣੋ, ਐਨਐਸਏ 'ਚ ਰਹਿਣ ਵਾਲੇ ਤੁਸੀਂ ਲਾ ਲਓ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ, ਮੀਸਾ 'ਚ ਰਹਿਣ ਵਾਲੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਬਣੇ ਨੇ।
ਹਾਂ ਹਾਂ ਹਾਂ, ਹੂੰ ਠੀਕ,
ਇੱਥੋਂ ਤੱਕ ਕਿ ਬੜੇ ਜਿਹੇ ਪੰਜਾਬ ਦੇ ਲੋਕ ਨੇ ਜਿਨ੍ਹਾਂ ਤੇ ਐਨਐਸਏ ਮੀਸਾ ਲੱਗੀ ਸੀ, ਜੋ ਬਾਅਦ ਚੋਂ ਜੱਜ ਤੱਕ ਬਣੇ ਨੇ ਹਾਈ ਕੋਰਟ, ਸੁਪਰੀਮ ਕੋਰਟ ਦੇ। ਤਾਂ ਕੀ ਉਹ ਸਾਰੇ ਬੰਦੇ ਗਲਤ ਸੀ?
ਹਾਂ, ਹੂੰ,
ਤੁਸੀਂ ਦੇਖੋ ਨਾ ਜੀ, ਆਏ ਆਪਾਂ ਇੱਕ ਪ੍ਰੋਪੇਗੈਂਡਾ ਨਾ ਚਲਾਈਏ।
ਅੱਛਾ ਠੀਕ ਹੈ। ਇੱਕ ਸਵਾਲ ਹੈ ਇਹਨਾਂ।